ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਹ ਦੇਖੋ ਜੀ ਇੱਧਰ, ਤੇ ਆਪਾਂ ਸਤਿ ਸ਼੍ਰੀ ਅਕਾਲ ਪਹਿਲਾਂ ਬੁਲਾਣੀ, ਬਾਕੀ ਕੰਮ ਫੇਰ ਕਰਨੇ ਹਨਾ।
ਹੂੰ।
ਤੇ ਆਹ ਦੇਖੋ ਮੇਰੇ ਪੁੱਤ ਦੇ ਕੰਮ, ਸਕੂਲੋਂ ਆਉਂਦਿਆਂ ਸਾਰੀ ਆਈਸਕ੍ਰੀਮ।
ਯੈਸ।
ਮੈਂ ਕੱਲ੍ਹ ਲੈ ਕੇ ਆਈ ਸੀ ਇਹ, ਮੈਨੂੰ ਬੜੀ ਪਸੰਦ ਸੀ, ਦਮਨ ਨੂੰ ਵੀ ਬਹੁਤ ਪਸੰਦ ਸੀ।
ਹੋਰ ਲੈ ਕੇ ਆਇਓ ਮੰਮਾ।
ਮੈਂ ਕਿਹਾ ਚਾਹ ਪੀਂਦੇ ਆ, ਦਮਨ ਕਹਿੰਦੀ ਮੈਂ ਆਈਸਕ੍ਰੀਮ ਖਾਣੀ ਹੈ।
ਸਬਰ ਨਹੀਂ ਹੋ ਰਿਹਾ ਸੀ, ਮੈਂ ਰਾਤੀ ਖਾਧੀ ਸੀ ਪੜਨ ਵੇਲੇ।
ਅੱਛਾ, ਫਿਰ ਹੁਣ ਖਾਣੀ ਹੈ।
ਫਿਰ ਸੋਚਿਆ ਹੋਰ ਖਾਊਂਗੀ ਸਵੇਰੇ, ਫਿਰ ਸਵੇਰੇ ਟਾਈਮ ਨਹੀਂ ਲੱਗਿਆ, ਫਿਰ ਮੈਂ ਕਿਹਾ ਟਿਊਸ਼ਨ ਤੋਂ ਆ ਕੇ ਖਾਊਂਗੀ, ਹੁਣ ਟਿਊਸ਼ਨ ਤੋਂ ਆ ਕੇ ਫਿਰ ਮੈਂ ਖਾ ਰਹੀ ਹਾਂ।
ਹਾਂ, ਸਹੀ ਗੱਲ ਆ। ਹੁਣ ਫਿਰ ਮੇਰਾ ਪੁੱਤ ਆਈਸਕ੍ਰੀਮ ਖਾ ਰਿਹਾ ਤੇ ਮੈਂ ਲੱਗੀ ਆਪਣੇ ਲਈ ਬਣਾਉਣ ਚਾਹ।
ਮੇਰੀ ਆਈਸਕ੍ਰੀਮ ਪਿਘਲ ਚੁੱਕੀ।
ਉਹ ਤੇ ਮੈਂ ਵੀ ਦਮਨ ਨੂੰ ਮੈਂ ਟਿਊਸ਼ਨ ਤੋਂ ਲੈ ਕੇ ਆਈ ਹਾਂ, ਮੈਂ ਕਿਹਾ ਵੀ ਸਕੂਟੀ ਤੇ ਰੱਖਣੀਆਂ ਹੁਣ ਐਨਕਾਂ, ਰੱਖੀਆਂ ਨਹੀਂ ਹੈਗੀਆਂ। ਤੇ ਅੱਜ ਹੈਗਾ ਜੀ ਸਿਮਰਨ ਦਾ birthday, ਅਠਾਰਾਂ ਸਤੰਬਰ ਹੈ ਅੱਜ। ਸਾਰੇ ਜਾਣੇ ਬੈਸਟ ਵਿਸ਼ੇਸ ਦਿਓ। ਤੇ ਕਾਫੀ WhatsApp ਤੇ ਕਮੈਂਟ ਆ ਰਹੇ, ਬਿਜ਼ਨਸ ਵਾਲੇ ਨੰਬਰ ਤੇ ਵੀ ਕਮੈਂਟ ਆ ਰਹੇ, ਤੇ ਸਾਰੇ ਮੇਰੇ ਭੈਣ ਭਰਾਵਾਂ ਦਾ ਬਹੁਤ ਬਹੁਤ thank you. ਜਿਹੜੇ ਰਹਿ ਗਏ ਨੇ ਉਹ ਵੀ ਕਮੈਂਟ ਕਰਿਓ, ਠੀਕ ਹੈ? ਤੇ ਸਿਮਰਨ ਨੂੰ ਵੀ ਕਮੈਂਟ ਕਰਿਓ YouTube ਤੇ ਜਾ ਕੇ। ਤੇ ਸੂਟਾਂ ਦੀ ਵੀਡੀਓ ਸ਼ੂਟ ਕਰਨੀ ਹੈ, ਵੀਡੀਓ ਸ਼ੂਟ ਤਾਂ ਕਰਨੀ ਹੈ, ਮੈਂ ਤੁਹਾਨੂੰ ਦੱਸਦਾ ਕਿ ਆਪਾਂ ਹੁਣ ਜਿਹੜੇ ਕੋ ਆਪਣਾ ਸਟੋ- ਜਿਹੜਾ ਆਪਣਾ ਸਟਾਕ ਪਿਆ ਸੀ ਨਾ ਪੁਰਾਣਾ, ਤੇ ਉਹ ਆਪਾਂ ਕੱਢ ਰਹੇ ਹਾਂ ਜੀ। ਉਹ ਆਪਾਂ ਤੁਹਾਨੂੰ ਡਿਸਕਾਊਂਟ ਦੇ ਉੱਪਰ ਦਵਾਂਗੇ ਜੀ। ਮਤਲਬ ਜਿਵੇਂ ਆਪਾਂ ਕਹਿ ਦਿੰਦੇ ਹਾਂ ਸੇਲ ਲਾ ਰੱਖੀ ਆਪਾਂ ਨੇ, ਤੁਹਾਡਾ ਫਾਇਦਾ ਕਰਾਂਗੇ ਜ਼ਰੂਰ। ਤੇ ਆਹ ਆਪਾਂ ਨੇ ਵੀਡੀਓ ਪਾਈ ਸੀ, ਬਾਈ ਸੌ ਪੰਜਾਹ ਵਾਲੇ ਸੂਟ ਸੀ ਇਹ। ਤੇ ਆਪਣੇ ਕੋਲ ਆ ਮੈਂ ਤੁਹਾਨੂੰ ਦੱਸਿਆ ਸੀ ਇੱਕ, ਦੋ, ਤਿੰਨ, ਤਿੰਨ ਕਲਰ ਰਹਿ ਗਏ ਨੇ, ਠੀਕ ਹੈ ਜੀ। ਇਹ ਬਾਈ ਸੌ ਪੰਜਾਹ ਦੇ ਸੀ ਤੇ ਇਹ ਆਪਾਂ ਹੁਣ ਤੁਹਾਨੂੰ ਦਵਾਂਗੇ ਜੀ ਇੱਕੀ ਸੌ ਰੁਪਏ ਦੇ ਵਿੱਚ ਦਵਾਂਗੇ ਜੀ, ਠੀਕ ਹੈ ਜੀ। ਡੇਢ ਸੌ ਰੁਪਏ ਦਾ ਡਿਸਕਾਊਂਟ ਕਰਾਂਗੇ, ਵਿਦ ਸ਼ਿਪਿੰਗ ਦਵਾਂਗੇ, ਸ਼ਿਪਿੰਗ ਐਕਸਟਰਾ ਨਹੀਂ ਹੋਏਗੀ, ਵਿਦ ਸ਼ਿਪਿੰਗ ਦਵਾਂਗੇ। ਤੇ ਫਟਾਫਟ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਨਾ ਤੇ ਮੈਨੂੰ ਦੱਸ ਦਿਓ ਜੇ ਤੁਹਾਨੂੰ ਸੂਟ ਚਾਹੀਦਾ। ਡਿਸਕਾਊਂਟ ਦੇ ਵਿੱਚ ਦੇ ਰਹੇ ਹਾਂ ਜੀ ਤੁਹਾਨੂੰ ਸੂਟ। ਤੇ ਇਹ ਆਪਣੇ ਕੋਲ ਤਿੰਨ ਕਲਰ ਨੇ, ਠੀਕ ਹੈ। ਮੈਂ ਤੁਹਾਨੂੰ ਇਹ ਵਲੌਗ ਦੇ ਵਿੱਚ ਦਿਖਾ ਦਾਂ, ਫਿਰ ਮੈਂ ਕਿਹਾ ਆਪਾਂ ਨਾ ਅਲੱਗ ਇੱਕ ਵੀਡੀਓ ਪਾ ਦਾਂਗੇ ਹੋਰ। ਤੇ ਆਹ ਤਾਂ ਮੇਰੇ ਤੇ ਕੁਛ ਆਪਾਂ ਆਹ ਪਾਈ ਸੀ ਦੁਪੱਟਿਆਂ ਨਾਲ, ਇਹ ਵੀ ਆਪਾਂ ਨੇ ਪਾਈ ਸੀ। ਇਹਨਾਂ ਦਾ ਰੇਟ ਮੇਰੇ ਖਿਆਲ ਚਾਰ ਹਜ਼ਾਰ ਦੇ ਅਰਾਊਂਡ ਸੀ। ਇਹ ਵੀ ਆਪਾਂ ਤੁਹਾਨੂੰ ਡਿਸਕਾਊਂਟ ਤੇ ਦੇਵਾਂਗੇ ਜੀ। ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਲਿਓ, ਠੀਕ ਹੈ। ਆਪਣੇ ਕੋਲ ਇੱਕ, ਦੋ, ਤਿੰਨ, ਚਾਰ ਤੇ ਆਹ ਆਪਣੇ ਕੋਲ ਪੰਜ ਨੇ ਜੀ ਪ੍ਰਿੰਟ, ਠੀਕ ਹੈ। ਤੇ ਇੱਕ ਆਪਾਂ ਨੇ ਵੀਡੀਓ ਆ ਪਾਈ ਸੀ, ਇਹ ਥੋੜ੍ਹੇ ਜਿਹੇ ਕੋਸਟਲੀ ਸੀ ਤੇ ਚਲੋ ਇਹ ਵੀ ਆਪਾਂ ਤੁਹਾਨੂੰ ਡਿਸਕਾਊਂਟ ਤੇ ਦੇਵਾਂਗੇ। ਇਹ ਹੈਗੇ ਜੀ ਪਿਓਰ ਚਨੌਨ ਸਿਲਕ ਦੇ ਉੱਪਰ ਸੂਟ ਸਨ ਤੇ ਬੜੇ ਪਿਆਰੇ ਕਲਰ ਹਨ। ਇੱਕ ਕਲਰ ਆਹ ਹੈ, ਇੱਕ ਕਲਰ ਆਹ ਹੈ, ਇੱਕ ਆਹ ਹੈ, ਇੱਕ ਆਹ ਹੈ, ਆਹ ਥੱਲੇ ਪਏ ਨੇ, ਠੀਕ ਹੈ ਜੀ। ਕਲਰ ਦੱਸ ਦਿਓ ਤੁਸੀਂ ਮੈਨੂੰ, ਆਹ ਦੇਖ ਲਓ ਧਿਆਨ ਨਾਲ ਕਲਰ। ਤੇ ਬਾਕੀ ਜੇ ਤੁਸੀਂ ਕਹੋਗੇ ਤੇ ਆਪਾਂ ਇਹਦੀ ਇੱਕ ਵੀਡੀਓ ਹੋਰ ਪਾ ਦਾਂਗੇ, ਤੁਹਾਨੂੰ ਦਿਖਾ ਦਾਂਗੇ। ਤੇ ਕੁਛ ਆਪਾਂ ਵੀਡੀਓ ਪਾਈ ਸੀ ਔਰਗੈਂਜਾ ਦੀ, ਇਹ ਆਪਣੇ ਸੇਲ ਹੋਏ ਹੋਏ ਨੇ ਤੇ ਉਹਨਾਂ ਉਹ ਵੀ ਤੁਹਾਨੂੰ ਡਿਸਕਾਊਂਟ ਤੇ ਦੇਵਾਂਗੇ, ਠੀਕ ਹੈ ਜੀ। ਤੁਸੀਂ ਮੈਸੇਜ ਕਰਕੇ ਪੁੱਛ ਲਿਓ। ਇੱਕ ਕਲਰ ਆਪਣੇ ਕੋਲ ਆਏ ਯੈਲੋ, ਆ ਵੀ ਮਸਟਰਡ ਜਿਹਾ, ਬਹੁਤ ਪਿਆਰੇ ਪ੍ਰਿੰਟ ਨੇ। ਤੁਸੀਂ ਵੀਡੀਓ ਜਾ ਕੇ ਦੇਖ ਲਿਓ, ਤੇ ਕਿਉਂਕਿ ਆਪਾਂ ਨੇ ਆਪਾਂ ਤੁਹਾਨੂੰ ਡਿਸਕਾਊਂਟ ਤੇ ਦੇ ਰਹੇ ਹਾਂ, ਸੇਲ ਲਾ ਰੱਖੀ, ਜਿਵੇਂ ਆਊਟ ਸੀਜ਼ਨ ਹੋ ਰਿਹਾ ਤੇ ਆਪਾਂ ਫਟਾਫਟ ਆਪਣਾ ਜਿਹੜਾ ਸਟਾਕ ਹੈ ਇਹਨੂੰ ਕਲੀਅਰ ਕਰ ਦਈਏ। ਆ ਬਲੈਕ ਕਲਰ ਹੈ ਤੇ ਆਹ ਕਲਰ ਤੇ ਸਭ ਦਾ ਫੇਵਰਟ ਹੈ, ਤੇ ਇੱਕ ਆਹ ਕਲਰ ਹੈ, ਇੱਕ ਆ ਮਹਿਰੂਨ ਕਲਰ ਹੈ, ਬਹੁਤ ਪਿਆਰਾ, ਪਰਸਨਲੀ ਬਹੁਤ ਜ਼ਿਆਦਾ ਪਿਆਰਾ, ਠੀਕ ਹੈ ਜੀ। ਤੇ ਕੁਝ ਆਪਾਂ ਬਰਬਰੀ ਦੀ ਵੀਡੀਓ ਪਾਈ ਸੀ, ਉਹ ਵੀ ਆਪਣੇ ਕੋਲ ਪਏ ਨੇ, ਤੇ ਬਾਕੀ ਜੇ ਤੁਸੀਂ ਕਹੋਗੇ ਤੇ ਉਹ ਜੀ ਜਿਹੜੀਆਂ ਵੀਡੀਓ ਆ ਰਹੀਆਂ ਉਹ ਪੰਜਾਬੀ ਪਹਿਰਾਵੇ ਤੇ ਆ ਰਹੀਆਂ, ਹੁਣ ਇਸ ਚੈਨਲ ਤੇ ਨਹੀਂ ਆਉਂਦੀਆਂ ਪਈਆਂ, ਤਾਂ ਕਰਕੇ ਮੈਂ ਕਿਹਾ ਤੁਹਾਨੂੰ ਮੈਂ ਦੱਸਦਾ। ਤੇ ਆਹ ਸੀ ਬਰਬਰੀ ਦੇ, ਇਹ ਚੋਂ ਇਹ ਸੂਟ ਆਪਣਾ ਅੱਜ ਸੇਲ ਹੋ ਗਿਆ, ਇਹ ਵੀ ਆਪਣਾ ਸੇਲ ਹੋ ਗਿਆ, ਠੀਕ ਹੈ। ਇਹ ਚੋਂ ਇੱਕ ਕਲਰ ਆ ਏ, ਇੱਕ ਕਲਰ ਆ ਏ, ਤੇ ਕੁਛ ਅੰਦਰ ਪਏ ਨੇ, ਉਹ ਤੁਹਾਨੂੰ ਮੈਂ ਦਿਖਾ ਦਾਂਗੀ, ਠੀਕ ਹੈ। ਹੁਣ ਮੈਂ ਚਾਹ ਬਣਾ ਲਾਂ, ਉਹ ਮੈਂ ਤੁਹਾਨੂੰ ਦਿਖਾਉਂਦੀ ਆ। ਉਹ ਆ ਪਏ ਹੋਏ ਨੇ, ਆਹ ਨੇ ਕਲਰ, ਇੱਕ ਕਲਰ ਆ, ਇੱਕ ਕਲਰ ਆ, ਇੱਕ ਪ੍ਰਿੰਟ ਪ੍ਰਿੰਟ ਕਹਿ ਸਕਦੇ ਆਪਾਂ, ਇੱਕ ਪ੍ਰਿੰਟ ਆ ਏ, ਠੀਕ ਹੈ ਜੀ। ਆਹ ਪ੍ਰਿੰਟ ਹੈ ਤੇ ਇਹਦੇ ਨਾਲ ਸਿਲਕ ਦੀਆਂ ਸਲਵਾਰਾਂ ਨੇ। ਵੀਡੀਓ ਜਾ ਕੇ ਦੇਖ ਲਿਓ ਤੇ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਏਗਾ, ਠੀਕ ਹੈ ਜੀ। ਤੇ ਆਪਾਂ ਪੁਰਾਣਾ ਸਟਾਕ ਕੱਢ ਰਹੇ ਹਾਂ, ਤੇ ਜਲਦੀ ਤੋਂ ਜਲਦੀ ਤੁਸੀਂ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਦਿਓ, ਠੀਕ ਹੈ। ਦਮਨ ਖਾਂਦੀ ਏ ਆਈਸਕ੍ਰੀਮ ਤੇ ਮੈਂ ਬਣਾਉਣੀ ਆਪਣੀ ਚਾਹ। ਤੇ ਪਿਛਲੀਆਂ ਵੀਡੀਓ ਤੁਸੀਂ ਬਹੁਤ ਪਿਆਰ ਦਿੱਤਾ, ਐਵੇਂ ਪਿਆਰ ਦਿੰਦੇ ਰਹੋ। ਤੇ ਦੇਖਦੇ ਹਾਂ ਜੀ, ਅੱਜ ਸਲਾਹ ਹੈਗੀ ਕਿ ਸਿਮਰਨ ਦਾ birthday ਮਨਾਉਣ ਵਾਸਤੇ ਪਿੰਡ ਜਾਈਏ, ਤੇ ਹਜੇ ਤੱਕ ਅਵਤਾਰ ਨਹੀਂ ਆਏ, ਪੌਣੇ ਛੇ ਦਾ ਟਾਈਮ ਹੋ ਗਿਆ। ਜੇ ਅਵਤਾਰ ਆਉਣਗੇ ਤੇ ਫਿਰ ਪਿੰਡ ਜਾਵਾਂਗੇ। ਵੈਸੇ ਹੁਣ ਸਾਡੇ ਕੋਲ ਗੱਡੀ ਹੈ ਤੇ ਅਸੀਂ ਚਲੇ ਜਾਂਦੇ ਹਾਂ। ਪਹਿਲਾਂ ਥੋੜ੍ਹਾ ਜਿਹਾ ਔਖਾ ਸੀ ਨਾ, ਔਖਾ ਸੌਖਾ ਟਾਈਮ ਕਹਿੰਦੇ ਨਿਕਲ ਜਾਂਦਾ ਹੁੰਦਾ। ਤੇ ਪਹਿਲਾਂ ਘੋਲ ਜਿਹੀ ਹੋ ਜਾਂਦੀ ਹੈ, ਪਿੰਡ ਜਾਣਾ ਕਿਵੇਂ ਜਾਵਾਂਗੇ, ਔਖਾ ਹੋ ਜਾਣਾ ਸਕੂਟਰੀ ਤੇ। ਤੇ ਹੁਣ ਅਸੀਂ ਜਾਵਾਂਗੇ ਗੱਡੀ ਤੇ, ਜੇ ਅਵਤਾਰ ਮੰਨ ਗਏ ਫਿਰ ਅਸੀਂ ਜਾਵਾਂਗੇ ਗੱਡੀ ਤੇ। ਤੇ ਬਾਕੀ ਦੇਖਦੇ ਹਾਂ ਜੀ, ਅਵਤਾਰ ਆਉਂਦੇ ਨੇ ਤਾਂ ਅਵਤਾਰ ਨੂੰ ਪੁੱਛਦੇ ਹਾਂ ਕੀ ਕਹਿੰਦੇ ਨੇ, ਜੇ ਜਾਣਾ ਹੋਇਆ ਤਾਂ ਚੱਲਾਂਗੇ। ਬਾਕੀ ਤੁਸੀਂ ਬਣੇ ਰਹੋ ਵਲੌਗ 'ਚ। ਮੈਂ ਬਣਾ ਲਾਂ ਪਹਿਲਾਂ ਚਾਹ।
ਸਾਰੀ ਪਿਘਲ ਗਈ ਆਈਸਕ੍ਰੀਮ।
ਉਹ ਕਿੱਥੇ ਪਿਘਲ ਗਈ ਆਈਸਕ੍ਰੀਮ? ਦਮੂ ਦੀ ਆਈਸਕ੍ਰੀਮ ਪਿਘਲ ਗਈ। ਲਓ ਜੀ, ਦਮੂ ਸਾਡਾ ਨਾਰਾਜ਼ ਹੋ ਗਿਆ ਹੈ। ਅੱਜ ਮੈਂ ਸਵੇਰ ਦੀ ਬਸ ਆਹੀ ਕੰਮ ਕਰ ਰਹੀ ਸੀ। ਇਹ ਆਪਣੇ ਬੁੱਕ ਹੋਏ ਹੋਏ ਨੇ ਸਾਰੇ ਸੂਟ, ਇਹ ਹਨ ਪਿਓਰ ਜਾਰਜਟ ਦੇ ਹਨ। ਤੇ ਆਹ ਜਿਹੜੀ ਆਪਾਂ ਪਹਿਲਾਂ ਤੁਹਾਨੂੰ ਦਿਖਾਏ ਨੇ, ਦੱਸ ਦਿਓ ਜੀ ਡਿਸਕਾਊਂਟ ਤੇ ਨੇ, ਤੇ ਇਹ ਵੀ ਆਪਣੇ ਸੇਲ ਹੋਏ ਹੋਏ ਨੇ, ਹੋਲਡ ਹੋਏ ਹੋਏ ਨੇ।
ਸਾਰੇ ਅੱਜ ਵੱਖਰੇ ਕਰਕੇ ਤੇ ਤੇਰੇ ਵਾਲ ਬਹੁਤ ਲੰਬੇ ਹੋ ਗਏ।
ਹਾਂ, ਲੰਬੇ ਹੋ ਗਏ ਨੇ ਵਾਲ।
ਇਹ ਹੁਣ ਤਾਂ ਜ਼ਿਆਦਾ ਹੀ ਸ਼ੋਅ ਹੋਣ ਲੱਗ ਪਏ, ਮਤਲਬ ਕਿ ਲੰਬੇ ਨੇ।
ਹਾਂ, ਲੰਬੇ ਹੋ ਗਏ ਨੇ।
ਹੁਣ ਮੈਂ ਬੈਠਾ ਸੀ, ਬਹੁਤ ਗਰਮੀ ਲੱਗ ਰਹੀ ਆ।
ਏਸੀ ਲਾਣਾ?
ਹਾਂ।
ਲੋ ਜੀ, ਦਮੂ ਨੇ ਏਸੀ ਲਾਣਾ। ਚੱਲ ਏਸੀ ਲਾ ਕੇ ਮੇਰਾ ਪੁੱਤ ਬਹਿ ਜਾ। ਬਸ ਮੈਂ ਚਾਹ ਬਣਾ ਲਾਂ, ਚਾਹ ਬਣਾ ਕੇ ਮੈਂ ਨਾ ਤੜਕਾ ਲਾਣਾ। ਅੱਜ ਬਣਾਣੇ ਨੇ ਆਪਾਂ ਨੇ ਰਾਜਮਾ ਭਿਓਏ ਸੀ ਮੈਂ। ਰਾਜਮਾ ਚੌਲ ਬਣਾਈਏ ਕਿ ਰਾਜਮਾ ਰੋਟੀ? ਵੈਸੇ ਤਾਂ ਰਾਜਮਾ ਚੌਲ ਹੀ ਬਣਦੇ ਨੇ ਹਨਾ, ਰੋਟੀ ਖਾਣ ਨੂੰ ਤਾਂ ਜੀ ਨਹੀਂ ਕਰਦਾ।
ਹਾਏ ਦਮੂ, ਇੱਕ ਚੀਜ਼ ਤਾਂ ਰਹਿ ਗਈ, ਖੰਡ ਮੁੱਕੀ ਹੋਈ, ਚਾਹ ਸ਼ੱਕਰ ਦੀ ਬਣਾਉਣੀ ਪੈਣੀ।
ਹੂੰ ਹੂੰ
ਚੱਲ ਮੈਂ ਸ਼ੱਕਰ ਦੀ ਬਣਾ ਲੈਣੀ ਆ। ਵੈਸੇ ਸ਼ੱਕਰ ਦੀ ਵਧੀਆ, ਪਰ ਜਿਹੜੀ ਸ਼ੱਕਰ ਅਸੀਂ ਲਿਆਂਦੀ ਹੋਈ ਨਾ, ਉਹ ਸ਼ੱਕਰ ਭੋਰਾ ਨਹੀਂ ਵਧੀਆ ਹੈਗੀ, ਮਤਲਬ ਹੋਰ ਹੀ ਤਰ੍ਹਾਂ ਦਾ ਰੰਗ ਹੈ ਉਹਦਾ ਤੇ ਮਤਲਬ ਇੰਨਾ ਰਸ ਜਿਹਾ ਵੀ ਨਹੀਂ ਹੈਗਾ ਸ਼ੱਕਰ 'ਚ। ਤੂੰ ਤਾਂ ਨਹੀਂ ਨਾ ਪੀਣੀ ਚਾਹ?
ਨਹੀਂ।
ਮੈਂ ਕਰਨੀ ਨਾ ਪੀਣੀ। ਸਾਡੇ ਕੋਲ ਜਾਇਆ ਨਹੀਂ ਗਿਆ ਹੈਗਾ ਸਮਾਨ, ਅੱਜ ਚੀਨੀ ਖਤਮ ਹੈ, ਨਹੀਂ ਤਾਂ ਵੈਸੇ ਚੀਨੀ ਸਾਡੀ ਐਕਸਟਰਾ ਪਈ ਰਹਿੰਦੀ ਹੈ। ਇਸ ਵਾਰ ਸਿੰਮੂ ਜਦੋਂ ਲਿਆਂਦੀ ਵੀ ਵਾਹਵਾ ਟਾਈਮ ਹੋ ਗਿਆ, ਚਾਰ ਪੰਜ ਮਹੀਨੇ ਮੈਨੂੰ ਲੱਗਦਾ। ਲਓ ਜੀ, ਆਪਾਂ ਬਣਾਉਂਦੇ ਘੈਂਟ ਜੀ ਆਪਣੀ ਚਾਹ ਤੇ ਨਾਲ ਲਾਉਂਦੇ ਆਪਾਂ ਰਾਜਮਾ ਨੂੰ ਤੜਕਾ। ਚੱਲ ਮੇਰਾ ਪੁੱਤ ਖਾ ਲੈ ਤੂੰ, ਆਈਸਕ੍ਰੀਮ ਖਾ ਲੈ, ਠੀਕ ਹੈ, ਖਾ ਲੈ। ਉਹ ਮੈਂ ਤੇਰੇ ਲਈ ਬਣਾ ਕੇ ਰੱਖਿਆ, ਦੇਖ ਕੜਾਈ ਦੇ ਵਿੱਚ ਕੀ, ਤੈਨੂੰ ਪਤਾ ਨੀ ਲੱਗਿਆ?
ਨਹੀਂ।
ਇਹ ਖਾ ਲੈ ਫਿਰ ਮੂੰਹ ਕਰਾ ਮੂੰਹ ਕਰਾਰਾ ਹੋ ਜਾਊਗਾ ਤੇ ਫਿਰ ਇਹ ਖਾ ਲਈ ਹੈ।
ਉਹ ਸਪਰਾਊਟਸ। ਠੀਕ ਹੈ, ਫਿਰ ਮੈਂ ਆ ਆਈਸਕ੍ਰੀਮ ਆਈਸਕ੍ਰੀਮ ਬਾਅਦ 'ਚ ਖਾ ਲੂੰਗੀ, ਆਹ ਖਾ ਲੈਂਦੀ ਪਹਿਲਾਂ।
ਮੈਂ ਇਹ 'ਚ ਨਿੰਬੂ ਨਿੰਬੂ ਪਾ ਕੇ, ਟਮਾਟਰ ਟਮਾਟਰ ਨਿੰਬੂ ਤੇ ਆ ਮੈਂ ਮੂੰਗੀ ਦੀ ਦਾਲ ਭਿਓਈ ਸੀ, ਮੈਂ ਦਿਖਾਈ ਨਹੀਂ।
ਹੂੰ।
ਇਹਨੂੰ ਭਿਉਂ ਕੇ ਰੱਖ ਕੇ ਫਿਰ ਰਾਤ ਨੂੰ ਇਹਨੂੰ ਛੱਡਤਾ ਸੀ ਤੇ ਇਹਦੇ ਆਹ ਨਿਕਲ ਆਏ ਸੀ। ਹੁਣ ਦਮਨ ਨੂੰ ਅਸੀਂ ਬਣਾ ਕੇ ਦੇ ਰਹੇ ਹਾਂ ਜੀ ਇਹ ਚਾਟ ਦੀ ਤਰ੍ਹਾਂ, ਨਿੰਬੂ ਪਾਇਆ ਹੋਇਆ, ਟਮਾਟਰ, ਪਿਆਜ਼। ਖਾ ਲਓ।
ਆਹ ਲਓ ਫੜੋ।
ਹੂੰ ਆਹ ਪਾਸੇ ਹਨੇਰਾ ਕੀਤਾ ਪਿਆ, ਲੈ ਖਿਲਾਓ। ਫਤਿਹ ਫੋਨ ਕਰੀ ਜਾ ਰਿਹਾ ਬਾਰ-ਬਾਰ, ਆ ਜਾਓ ਮੰਮਾ, ਆ ਜਾਓ ਮੰਮਾ, ਆ ਜਾਓ ਮੰਮਾ।
ਪਰਨੀਤ ਵੀ ਕਹੇ ਸੀ ਆ ਜਾਓ, ਉਹ ਵਾਲੀ ਬੱਸ 'ਚ ਕੀ ਆਣਾ ਹੀ ਹੈ ਤੁਸੀਂ ਪਿੰਡ।
ਹਾਂ, ਫਿਰ ਟਿਊਸ਼ਨ ਜਾਣਾ ਸੀ ਨਾ, ਟਿਊਸ਼ਨ ਦਾ ਔਖਾ ਸੀ।
ਮੈਂ ਕਿਹਾ ਨਹੀਂ, ਮੈਂ ਕਿਹਾ ਗੱਡੀ 'ਤੇ ਆਉਂਗੀ।
ਆਹ ਕਲਰ ਬਹੁਤ ਵਧੀਆ ਸੀ, ਬਲੂ ਕਲਰ ਮੈਨੂੰ ਬੜਾ ਪਸੰਦ ਆ, ਮੇਰਾ ਜੀ ਕਰਦਾ ਆਪ ਸਵਾ ਲਾਂ, ਪਰ ਮੈਂ ਬਰਬਰੀ ਦਾ ਪਾ ਰੱਖਿਆ, ਖੁਦ ਵੇਅਰ ਕੀਤਾ ਹੋਇਆ ਮੈਂ ਬਰਬਰੀ ਦਾ। ਆਹ ਜਿਹੜਾ ਸੂਟ ਬਰਬਰੀ ਦਾ ਪਾਇਆ ਸੀ ਨਾ, ਇਹਦੇ ਨਾਲ ਦੇ ਮੇਰੇ ਕਾਫੀ ਸੇਲ ਹੋਏ ਨੇ ਤੇ ਹੁਣ ਆਪਣੇ ਕੋਲ ਆਹ ਬਰਬਰੀ ਦੇ ਹੋਰ ਆਏ ਸੀ ਪ੍ਰਿੰਟ, ਵੀਡੀਓ ਪਾਈ ਇਹਦੀ। ਕੱਲ ਵੀਡੀਓ ਪਾਈ ਸੀ ਜਾਰਜਟ ਦੇ ਸੂਟਾਂ ਦੀ, ਆਰੀ ਵਰਕ ਵਾਲੇ, ਉਹ 'ਚ ਵੀ ਆਪਣੇ ਕੁਛ ਕੁ ਪਏ ਨੇ, ਕੁਛ ਸੇਲ ਹੋ ਗਏ ਨੇ। ਉਹ ਬੜੇ ਬੜਾ ਤਗੜਾ ਆਫਰ ਆਫਰ ਆਇਆ ਹੋਇਆ ਉਹਦੇ ਤੇ, ਉਹ ਵੀ ਜਲਦੀ ਲੈ ਲਓ ਤੁਸੀਂ। ਤੇ ਬਾਹਰ ਦਾ ਮੌਸਮ ਦੇਖੋ, ਆਹ ਦੋ ਦਿਨਾਂ ਤੋਂ ਨਾ ਬੜੀ ਗਰਮੀ ਹੋਈ ਪਈ ਹੈ, ਪਤਾ ਨਹੀਂ ਕਿਉਂ। ਦੋ ਦਿਨ ਤੋਂ ਏਸੀ ਲਾ ਚੱਲ ਰਿਹਾ, ਬੜੀ ਗਰਮੀ ਹੋਈ ਪਈ ਹੈ। ਤੇ ਕਈ ਥਾਵਾਂ ਤਾਂ ਮੀਂਹ ਪੈ ਰਿਹਾ, ਮੰਮੀ ਦਾ ਫੋਨ ਆਇਆ ਸੀ ਮੀਂਹ ਪੈ ਰਿਹਾ, ਪਰ ਸਾਡੇ ਨਹੀਂ ਪੈ ਰਿਹਾ। ਨਾਲ ਲੈਪਟਾਪ ਤੇ ਨਾਲ ਆਈਸਕ੍ਰੀਮ ਹੈ, ਹੈ ਦੋ ਦੋ ਕੰਮ।
ਹੂੰ। ਯੈਸ।
ਯੈਸ, ਆਹ ਤਾਂ ਖਾ ਲਓ ਪਹਿਲਾਂ।
ਏਸੀ ਲਾ ਦੋ, ਏਸੀ ਏਸੀ ਲਾ ਦੋ।
ਲਾ ਲੈ, ਲਾ ਲੈ ਏਸੀ, ਅੱਜ ਗਰਮੀ ਹੈ ਮੇਰਾ ਪੁੱਤ, ਏਸੀ ਲਾ ਲੈ। ਏਸੀ ਪੁੱਛ ਕੇ ਲਾਣਾ, ਕੋਈ ਗੱਲ ਨਹੀਂ, ਲਾ ਲਓ।
ਗੇਟ ਬੰਦ ਕਰ ਦੋ।
ਕੋਈ ਨਾ, ਇੰਨੀ ਵੀ ਗਰਮੀ ਨਹੀਂ ਹੈਗੀ, ਖੁੱਲਾ ਰਹਿਣ ਦੋਗੇ।
ਕੂਲਿੰਗ ਫਿਰ ਹੁੰਦੀ ਨਹੀਂ ਮੰਮਾ, ਉਹ ਅੱਗੇ ਆਪਣਾ ਖਰਾਬ ਜਿਹਾ ਸੀ।
ਚੱਲ ਠੀਕ ਹੈ, ਮੈਂ ਲਾ ਦਿੰਦੀ ਹਾਂ। ਲੈ ਜੀ, ਆਪਣੀ ਵੀ ਚਾਹ ਬਣ ਗਈ, ਸ਼ੱਕਰ ਆਪਾਂ ਬਾਅਦ ਚ ਪਾਵਾਂਗੇ, ਬਸ ਪਹਿਲਾਂ ਦੁੱਧ ਪਾ ਲੈਂਦੇ ਹਾਂ। ਮੈਂ ਨਾ ਅੱਗੇ ਤਾਂ ਅਸੀਂ ਲਸਣ ਲਾ ਦਿੰਦੇ ਹੁੰਦੇ ਸੀ ਤੇ ਇਸ ਵਾਰ ਲਾਇਆ ਨਹੀਂ, ਤੇ ਅੱਜ ਲਸਣ ਲੈ ਕੇ ਆਈ ਮੈਂ ਤੇ ਲਸਣ ਮਿਲਿਆ ਸੌ ਰੁਪਏ ਦਾ ਪਾਈਆ, ਚਾਰ ਸੌ ਰੁਪਏ ਕਿਲੋ ਲਸਣ ਹੋ ਗਿਆ, ਲੈ ਦੱਸ ਹੈਂ। ਇਸ ਵਾਰ ਹੁਣ ਅਸੀਂ ਆਪਣਾ ਹੀ ਲਾਇਆ ਕਰਾਂਗੇ, ਮੈਂ ਬਹੁਤ ਮਹਿੰਗਾ ਹੋਇਆ ਪਿਆ। ਤੇ ਅਦਰਕ ਅੱਜ ਆਪਾਂ ਬਣਾਵਾਂਗੇ ਅਦਰਕ ਲਸਣ ਦੀ ਤਰੀ, ਵਧੀਆ ਗੋਡੇ ਗਿੱਟਿਆਂ ਵਾਸਤੇ, ਆਪਣੇ ਗੋਡੇ ਗਿੱਟੇ ਦੁਖਣ ਲੱਗ ਪਏ ਹੋਣੇ ਹੀ।
ਅੱਜ ਮੈਂ ਬਣਾਉਣੀ ਆਪਣੇ ਲਈ ਲਸਣ ਤੇ ਅਦਰਕ ਦੀ ਤਰੀ। ਮੇਰੇ ਨਾ, ਚਲ ਤੁਸੀਂ ਦੱਸਿਓ ਮੇਰੇ ਸਾਰੇ ਭੈਣ ਭਰਾ, ਮੇਰੇ ਨਾ ਰਾਈਟ ਵਾਲੀ ਪੈਰ ਦੇ ਵਿੱਚ ਆ ਜਿਹੜੀ ਅੱਡੀ ਹੈ, ਸਿਰਫ ਅੱਡੀ ਵਾਲੀ ਜਗ੍ਹਾ, ਥੱਲੋਂ ਤਲੀ ਤੇ ਅੱਡੀ, ਉਹ ਮਤਲਬ ਥੱਲੇ ਰੱਖੀ ਨਹੀਂ ਜਾਂਦੀ, ਤੁਰਿਆ ਨਹੀਂ ਜਾਂਦਾ, ਇੰਨੀ ਦਰਦ ਕਰਦੀ ਨਾ, ਪਤਾ ਨਹੀਂ ਕੀ ਹੋਇਆ, ਬਹੁਤ ਜ਼ਿਆਦਾ ਦਰਦ ਕਰਦੀ ਥੱਲੇ ਪੈ। ਜਦੋਂ ਮੈਂ ਜਿਵੇਂ ਬੈਠੀ ਹੋਵਾਂ ਬਾਬਾ ਅੱਧੇ ਪੌਣੇ ਘੰਟੇ ਵਾਸਤੇ ਬੈਠੀ ਹੋਵਾਂ, ਜਦੋਂ ਉੱਠਾਂ ਤੇ ਫਿਰ ਬੜੀ ਪੀੜ ਹੁੰਦੀ ਹੈ, ਇੰਨੀ ਪੀੜ ਹੁੰਦੀ ਹੈ ਨਾ, ਤੁਰਿਆ ਵੀ ਨਹੀਂ ਜਾਂਦਾ। ਤੇ ਮੈਨੂੰ ਕਿਸੇ ਨੇ ਕਿਹਾ ਵੀ ਸੀ, ਮੇਰੀ ਦਾਦੀ ਦੱਸਦੇ ਹੁੰਦੇ ਹਨ, ਮੇਰੇ ਦਾਦੀ ਦੱਸਦੇ ਹੁੰਦੇ ਹਨ ਕਿ ਜੇ ਐਵੇਂ ਹੋਵੇ ਨਾ, ਫਿਰ ਨਾ ਬੈ ਬੂ ਹੋ ਜਾਂਦੀ ਹੈ, ਲਸਣ ਤੇ ਅਦਰਕ ਦੀ ਤਰੀ ਬਣਾ ਕੇ ਖਾਣੀ ਚਾਹੀਦੀ। ਤੇ ਅੱਜ ਮੈਂ ਇਹਨਾਂ ਲਈ ਬਣਾਉਣ ਲੱਗੀ ਹਾਂ ਰਾਜਮਾਂਹ ਤੇ ਆਪਣੇ ਬਣਾਉਣ ਲੱਗੀ ਹਾਂ ਲਸਣ ਅਦਰਕ ਦੀ ਤਰੀ। ਮੈਂ ਦੇਖਦੀ ਹਾਂ ਜੇ ਬੈ ਬੂ ਹੋਏਗੀ ਤਾਂ ਫਿਰ ਤਾਂ ਹਟ ਜਾਏਗੀ, ਨਹੀਂ ਤਾਂ ਫਿਰ ਟੈਸਟ ਕਰਾਉਣਾ ਪੈਣਾ ਕਿ ਕਿਉਂ ਹੁੰਦੀ ਪਈ ਹੈ ਦਰਦ। ਚਾਹ ਬਣਾਈ ਪਰ ਪੀਣ ਨੂੰ ਜੀ ਨਹੀਂ ਕੀਤਾ, ਪਤਾ ਨਹੀਂ ਕੀ ਹੋ ਗਿਆ, ਜੀ ਨਹੀਂ ਕੀਤਾ ਸੱਚੀ।
ਲੈ।
ਆ ਪਈ ਦੇ ਲੈ ਚਾਹ ਜੇ ਕੋਈ ਬਣਾ ਕੇ ਦਵੇ ਨਾ ਫੇਰ ਮਜ਼ਾ ਆਉਂਦਾ।
ਹਾਂ ਤੁਸੀਂ।
ਪਿੰਡ ਸੀ ਸਾਰੇ, ਜਿਵੇਂ ਗਗਨ ਨੇ ਧਰ ਲਈ, ਮੈਂ ਧਰ ਲਈ, ਫਿਰ ਬਹਿ ਕੇ ਇਕੱਠੇ ਪੀਣ ਦਾ ਮਜ਼ਾ ਆਉਂਦਾ। ਐਂ ਤਾਂ ਚਾਹ ਪੀਣ ਦਾ ਕੋਈ ਮਜ਼ਾ ਹੀ ਨਹੀਂ ਆਉਂਦਾ।
ਚਲੋ ਅੱਜ ਪਿੰਡ ਚੱਲਦੇ ਆ ਫਿਰ।
ਪਾਪਾ ਆਉਂਦੇ ਨੇ, ਫਿਰ ਪੁੱਛ ਲਓ ਜਾਂਦੀ ਹੈ।
ਠੀਕ ਹੈ। ਤੁਸੀਂ ਹੋ ਮੇਨ ਹੈਡ, ਤੁਸੀਂ ਜੇ ਹਾਂ ਕਰ ਦੋਗੇ ਪਾਪਾ ਮੰਨ ਜਾਣਗੇ।
ਆਹੋ, ਕਿਤੇ ਹੋਰ ਨਾ ਮੰਨ ਜਾਣਗੇ।
ਹੋਰ ਕੀ, ਸਹੀ ਸੱਚੀ ਗੱਲ।
ਦੀਦੀ ਦਾ ਬਰਥਡੇ ਮਨਾਉਣਾ ਵਿਚਾਰੀ ਦਾ, ਉਹ ਕਹੇਗੀ ਲੈ ਮਾਮੂ ਦਾ ਮਨਾਤਾ, ਮੇਰਾ ਮਨਾਇਆ ਨਹੀਂ ਹੈਗਾ ਇਹਨਾਂ ਨੇ, ਹੈਂ।
ਹੂੰ।
ਤੇ ਦੇਖਦੇ ਪਾਪਾ ਆਉਂਦੇ ਨੇ ਕੀ ਕਹਿੰਦੇ ਨੇ। ਮੈਂ ਤਾਂ ਵੈਸੇ ਕਿਹਾ ਸੀ ਕਿ ਚੱਲਾਂਗੇ। ਹੁਣ ਪਹਿਲਾਂ ਮੈਂ ਆਪਣੇ ਲਈ ਕਰਨਾ। ਮੇਰਾ ਰਾਜਮਾ ਬਣਾਉਣ ਨੂੰ ਨਾ ਜੀ ਨਹੀਂ ਕਰਨ ਡਿਆ, ਪਰ ਆਹ ਮੌਸਮ ਦੇ ਵਿੱਚ ਨਾ ਸਬਜ਼ੀ ਕੋਈ ਨਹੀਂ ਹੈਗੀ ਤੇ ਸਬਜ਼ੀਆਂ ਖਾਣ ਨੂੰ ਦਿਲ ਹੀ ਨਹੀਂ ਕਰਦਾ ਹੈਗਾ ਕੋਈ ਵੀ। ਤੇ ਮੈਂ ਕਿਹਾ ਚੱਲ ਹੁਣ ਹੋਰ ਨਹੀਂ ਕੁਛ ਤੇ ਰਾਜਮਾ ਹੀ ਸੀ। ਕੱਲ੍ਹ ਅਸੀਂ ਬਣਾਇਆ ਸੀ ਕੱਦੂ, ਮੈਂ ਕਿਹਾ ਰਾਜਮਾ ਚੌਲ ਬਣਾ ਦਾਂਗੇ ਦਮੂ ਹੁਣਾਂ ਨੂੰ, ਦਮੂ ਤੇ ਦਮੂ ਦੇ ਪਾਪਾ ਨੂੰ। ਜੇ ਪਿੰਡ ਤੁਰ ਗਏ ਤਾਂ ਸਬਜ਼ੀ ਸਾਰੀ ਡੋਲੂ ਚ ਪਾ ਕੇ ਖੜਨੀ ਪੈਣੀ,
ਹੂੰ, ਉੱਥੇ ਹੀ ਖਾ ਖੂ ਲਵਾਂਗੇ। ਉਹ ਤਾਂ ਮਿੰਟ ਨਹੀਂ ਲੱਗਣਾ, ਕਿੱਥੇ ਜਾਣੀ ਹੈ ਸਬਜ਼ੀ ਪਤਾ ਹੀ ਚੱਲਣਾ।
ਉੱਥੇ ਹੀ ਖਾਵਾਂਗੇ ਫਿਰ। ਹੈਂ, ਹਾਂ, ਉੱਥੇ ਸੁੱਖ ਨਾਲ ਜਿੰਨਾ ਸਾਡਾ ਟੱਬਰ ਹੈ ਨਾ। ਰਾਜਮਾ ਭਿਓਏ ਤਾਂ ਮੈਂ ਇਸੇ ਆਸ ਤੇ ਹੀ ਮੈਂ ਕਿਹਾ ਚੱਲ ਸਵੇਰੇ ਵੀ ਸਰ ਜੂਗਾ, ਸਵੇਰੇ ਟਿਫਨ ਬਣਾਉਣਾ ਪੈਂਦਾ ਤੜਕੇ ਉੱਠ ਕੇ, ਤੇ ਚੱਲ ਸਵੇਰੇ ਆਪਾਂ ਟਿਫਨ ਵੀ ਬਣਾ ਲਾਂਗੇ, ਨਾਲੇ ਰਾਤ ਦਾ ਸਰ ਜੂਗਾ। ਬਾਕੀ ਹੁਣ ਦੇਖੋ ਕੀ ਬਣਦਾ। ਸਾਡੀ ਮਿਕਸੀ ਖਰਾਬ ਹੋਈ ਪਈ, ਉੱਥੇ ਬੜੇ ਵਧੀਆ ਹੁੰਦੇ ਨੇ, ਇੱਥੇ ਸਾਰੇ ਡਿੱਗ ਜਾਂਦੇ ਨੇ। ਕਿੰਨੇ ਕੰਮ ਪਏ ਨੇ ਕਰਨ ਵਾਲੇ ਪੈਂਡਿੰਗ, ਟਾਈਮ ਨਹੀਂ ਲੱਗਦਾ। ਗੈਸ ਚੁੱਲ੍ਹਾ ਖਰਾਬ ਏ, ਮਿਕਸੀ ਖਰਾਬ ਏ, ਇਹੋ ਜਿਹੇ ਕੰਮ ਕਿੰਨੇ ਹੀ ਪਏ ਨੇ। ਸਾਰੇ ਬਾਹਰ ਫਿਰਨ ਦੇ। ਦਮਨ, ਮੈਂ ਇੱਕ ਪਾਸੇ ਰਾਜਮਾਂਹ ਨੂੰ ਤੜਕਾ ਤੜਕਾ ਲਾਨੀ ਆ, ਤੁਸੀਂ ਇੱਕ ਪਾਸੇ ਇੱਧਰ ਛੋਟੀ ਕੜਾਹੀ ਚਲਾਓ, ਠੀਕ ਹੈ? ਮੈਂ ਦਮਨ ਨੂੰ ਨਾਲ ਰੋਟੀ ਪਾਣੀ ਬਣਾਉਣਾ ਦੱਸ ਰਹੀ ਹਾਂ ਕਿ ਕਿਤੇ ਮੇਰੇ ਵਰਗੀ ਬਿਮਾਰ ਹੋ ਜੇ ਜਾਂ ਕਿਤੇ ਚਲੀ ਜਾਏ ਤੇ ਦਮਨ ਮੇਰੀ ਹੈਲਪ ਕਰ ਦਿਆ ਕਰੇ। ਠੀਕ ਹੈ ਪੁੱਤਰੀ?
ਠੀਕ ਹੈ।
ਛੋਟੀ ਕੜਾਈ ਪਤਾ ਕਿੱਥੇ ਆ?
ਸਿੰਕ 'ਚ ਪਈ ਹੋਣੀ।
ਕਿਹੜੀ ਸ਼ੈਂਕ ਚ?
ਆਹ ਵਾਲੀ ਭਾਂਡਿਆਂ ਵਾਲੀ 'ਚ।
ਦਮਨ ਨੂੰ ਹਰੀਆਂ ਮਿਰਚਾਂ ਤੋਂ ਅਲਰਜੀ ਹੈ, ਹਰੀ ਮਿਰਚ ਪਾਈ ਮੈਂ ਤੇ ਦਮਨ ਨੂੰ ਛਿੱਕਾਂ ਸ਼ੁਰੂ ਹੋ ਗਈਆਂ। ਜਿਹੜੀ ਪਿੰਡ ਰੌਣਕ ਆ ਉਰੇ ਤਾਂ ਨਹੀਂ ਹੈਗੀ ਦਮਨ?
ਨਾ।
ਕਿ ਨਹੀਂ? ਪਿਆਜ਼ ਲਿਆਈ ਉਹ ਬਾਹਰੋਂ ਚੱਕ ਕੇ ਮੇਰਾ ਪੁੱਤ।